ਪਾਪਾ ਕੋ ਜਾਣਾ ਦਾਦੂ ਜੀ।
ਅੱਗੇ ਬਾਤ ਚੁੱਪ ਚੁੱਪ ਚੁੱਪ।
ਜੇ ਪਾਪਾ ਨੂੰ ਲੈ ਆਈਏ ਆਪਾਂ?
ਫਿਰ ਮੈਂ ਪਾਪਾ ਨਾਲ ਰਹਿਣਾ।
ਹੈਂ?
ਫਿਰ ਮੈਂ ਪਾਪਾ ਨਾਲ ਰਹਿਣਾ।
ਹਰੋ।
ਪਾਪਾ ਕੋ ਜਾਣਾ।
ਚੁੱਪ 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 ਕਰ, ਚੁੱਪ ਕਰ।
ਕੋਈ ਗੱਲ, ਕਿਹੜੀ ਚੀਜ਼ ਦੀ ਲੋੜ ਆ ਮੇਰੇ ਪੁੱਤ ਨੂੰ?
ਪਾਪਾ ਦੀ।
ਹਾਂਜੀ?
ਪਾਪਾ ਦੀ।
ਪਾਪਾ ਦੀ ਲੋੜ ਆ?
ਹਾਂਜੀ।
ਕੋਈ ਖਿਡੌਣੇ ਨਹੀਂ ਚਾਹੀਦੇ?
ਨਹੀਂ।
ਕੋਈ ਚੰਗੇ ਚੰਗੇ ਸੋਹਣੇ ਸੋਹਣੇ ਕੱਪੜੇ ਨਹੀਂ ਚਾਹੀਦੇ?
ਨਹੀਂ।
ਫਿਰ ਕੀ ਚਾਹੀਦਾ?
ਪਾਪਾ।
ਪੁੱਤ, ਪਾਪਾ ਤੇ ਬਾਬਾ ਜੀ ਕੋਲ ਚਲੇ ਗਏ।
ਮੈਂ ਬਾਬਾ ਜੀ ਕੋਲ ਆਊਗੇ, ਮੈਨੂੰ ਮਿਲਣ ਆਊਗੇ।
ਹਾਂਜੀ?
ਮੈਨੂੰ ਮਿਲਣ ਆਊਗੇ ਜ਼ਰੂਰੀ। ਮੈਂ ਪਾਪਾ ਨੂੰ ਕਿਹਾ ਸੀ ਮਿਲਣ ਆਏ ਮੈਨੂੰ, ਪਾਪਾ ਨੇ ਕੋਈ ਜਵਾਬ ਨਹੀਂ ਦਿੱਤਾ।
ਵੀਰ ਨੂੰ ਕੀ ਗੱਲ ਹੋਈ ਸੀ?
ਉਹਨੂੰ ਸ਼ੂਗਰ ਸੀਗੀ, ਨਹੀਂ ਹਟੇ, ਉਹ ਇੱਥੋਂ ਤਾਈਂ ਆ ਗਏ।
ਅੱਛਾ, ਮਤਲਬ ਕੱਟਣੇ। ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਤਿੰਨਾਂ ਬੱਚਿਆਂ ਦਾ ਕੁਝ ਹਾਲ ਚਾਲ ਨਹੀਂ ਪੁੱਛਿਆ?
ਨਾ ਨਾ।
ਕਿ ਮੇਰੇ ਬੱਚੇ ਹੈਗੇ ਵੀ ਆ, ਪੜ੍ਹਦੇ ਆ ਜਾਂ ਖਾਂਦੇ ਪੀਂਦੇ ਆ, ਕੀ ਕੀ ਹਿਸਾਬ ਆ?
ਨਾ, ਨਾ। ਕਦੀ ਵੀ ਨਹੀਂ ਇਹਨਾਂ ਨੇ ਤੇ ਨਿੱਕੇ ਨਿੱਕੇ ਅਸੀਂ ਪਾਲੇ ਦੋ।
ਸਾਨੂੰ ਨਾ ਤੁਹਾਡੇ ਪਾਪਾ ਨੇ ਭੇਜਿਆ।
ਪਾਪਾ ਨੇ?
ਪਾਪਾ ਨੇ ਭੇਜਿਆ। ਉਹ ਆਂਦੇ ਸੀ ਕਿ ਮੇਰੀ ਧੀ ਨੂੰ ਕੀ ਚਾਹੀਦਾ ਵਾ। ਉਹਨਾਂ ਨੇ ਪੁੱਛਿਆ ਸੀ, ਕੀ ਚਾਹੀਦਾ ਮੇਰੇ ਪੁੱਤ?
ਪਾਪਾ ਚਾਹੀਦੇ।
ਹਾਂਜੀ?
ਪਾਪਾ।
ਪਾਪਾ ਹੀ ਚਾਹੀਦੇ ਆ?
ਹਾਂਜੀ।
ਅਸੀਂ ਫਿਰ ਸੁਨੇਹਾ ਦੇ ਦਾਂਗੇ ਨਾ ਅੱਗੇ।
ਕਰ ਦਿਓ ਤੇ ਸਾਈਕਲ ਹੀ ਲਾ ਦਿਓ।
ਸਾਈਕਲ ਲੈ ਕੇ ਦਿਓ?
ਹਾਂਜੀ।
ਆਪਾਂ ਫੋਨ ਕਰਾਂਗੇ ਨਾ, ਫੇਰ ਹੀ ਫੋਨ ਕਰਾਂਗੇ ਨਾ ਤੁਹਾਡਾ।
ਮੈਂ ਇਹ ਵੀ ਗੱਲ ਕਰ ਮੈਂ ਇਹ ਵੀ ਗੱਲ ਕਰ ਦਿਓ।
ਹਾਂਜੀ? ਤੁਹਾਡੀ ਵੀ ਗੱਲ ਕਰਾ ਦਈਏ?
ਹਾਂਜੀ।
ਉਹ ਮੈਨੂੰ ਬਾਬਾ ਜੀ ਨੇ ਭੇਜਿਆ ਮੈਨੂੰ। ਉਹ ਮੇਰੇ ਕੋਲ ਸੇਫ ਬੈਠੇ ਆ ਉੱਥੇ, ਪਾਠ ਕਰਨ ਦੇ ਬਿਜ਼ੀ ਆ ਉੱਥੇ। ਉੱਥੇ ਉਹਨਾਂ ਦੀ ਡਿਊਟੀ ਲਾਈ ਆ ਤੇ ਉਹ ਆਂਦੇ ਆ ਕਿ ਮੇਰੀ ਧੀ ਗੁਰਲੀਨ ਨੂੰ ਜੋ ਕੁਝ ਚਾਹੀਦਾ ਤੁਸੀਂ ਪੁੱਛ ਕੇ ਆਓ।
ਤੁਸੀਂ ਬਾਬਾ ਜੀ ਕੋਲ ਆਏ, ਪਾਪਾ ਨੂੰ ਵੀ ਲੈ ਆਉਣਾ ਸੀ।
ਦੇਖ ਲਓ ਕਿ ਆਹ ਕਮਰਾ ਵਾ, ਕੋਈ ਅਲਮਾਰੀ ਨਹੀਂ ਆ, ਕੋਈ ਅਲਮਾਰੀ ਨਹੀਂ ਆ। ਕਿਸ ਤਰ੍ਹਾਂ ਕੱਪੜੇ ਕੁੱਪੜੇ ਇੱਕ ਮਾਂ ਪਿਓ ਤੋਂ ਬਗੈਰ ਬੱਚੇ ਕਿਸ ਤਰ੍ਹਾਂ ਪਲ ਰਹੇ ਆ ਕਿ ਘਰ ਦੇ ਵਿੱਚ ਇੰਨੀ ਕੁ ਜ਼ਿਆਦਾ ਬਾਸ਼ਨਾ ਵਾ ਨਾ ਇੱਥੇ। ਸਾਰੇ ਜਣਿਆਂ ਨੂੰ ਹੰਬਲਾ ਮਾਰਨਾ ਚਾਹੀਦਾ ਵਾ ਕਿ ਇਹਨਾਂ ਦੀ ਜ਼ਿੰਦਗੀ, ਕਿੰਨੇ ਸੋਹਣੇ ਬੱਚੇ ਆ, ਇਹਨਾਂ ਦੀ ਜ਼ਿੰਦਗੀ ਸੌਖੀ ਲੰਘ ਜੇ। ਘਰ ਦੇ ਹਾਲਾਤ ਬਹੁਤ ਜ਼ਿਆਦਾ ਬੱਤਰ ਨੇ ਤੇ ਬੱਚਿਆਂ ਨੇ ਗੁਹਾਰ ਵਾ ਕਿ ਸਾਨੂੰ ਸਾਈਕਲ ਚਾਹੀਦੇ ਨੇ, ਤਿੰਨਾਂ ਬੱਚਿਆਂ ਨੂੰ ਸਾਈਕਲ ਚਾਹੀਦੇ ਨੇ। ਵਾਹਿਗੁਰੂ, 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 ਵਾਹਿਗੁਰੂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ, ਆ ਜਾਓ, ਆ ਜਾਓ, ਆ ਜਾਓ ਬਾਪੂ ਜੀ, ਆ ਜਾਓ।
ਇਹ ਦੋ ਬੇਟੇ ਆ?
ਹਾਂਜੀ, ਇੱਕ ਕੁੜੀ ਦਾ।
ਤੁਹਾਡਾ ਕੀ ਕੀ ਨਾਮ ਪੁੱਤ? ਤੁਹਾਡਾ ਨਾਮ ਕੀ ਹੈ? ਗੁਰਪ੍ਰੀਤ। ਤੁਹਾਡਾ?
ਲਖਵਿੰਦਰ।
ਲਖਵਿੰਦਰ ਤੇ ਗੁਰਪ੍ਰੀਤ ਸਿੰਘ। ਲਖਵਿੰਦਰ ਸਿੰਘ ਤੇ ਗੁਰਪ੍ਰੀਤ ਸਿੰਘ।
ਹਾਂਜੀ, ਗੁਰਪ੍ਰੀਤ।
ਕੁੜੀ ਦਾ ਨਾਂ ਗੁਰਲੀਨ ਕੌਰ। ਇਹ ਤੁਹਾਡੇ ਪੋਤੇ ਪੋਤੀਆਂ?
ਹਾਂਜੀ।
ਇੱਥੇ ਮੇਰੇ ਪੁੱਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਏ ਹਾਂ ਅਸੀਂ ਜ਼ਿਲ੍ਹਾ ਜਲੰਧਰ ਦਾ ਪਿੰਡ ਹੈਗਾ ਵਾ, ਪਿੰਡ ਹੈਗਾ ਲੰਬਾ ਪਿੰਡ। ਉਹਦੇ ਵਿੱਚ ਸਾਨੂੰ ਆ ਤਿੰਨ ਬੱਚਿਆਂ ਦੀ ਇਤਲਾਹ ਮਿਲੀ ਸੀ ਕਿ ਤਿੰਨ ਬੱਚੇ ਇਕੱਲੇ ਰਹਿੰਦੇ ਨੇ। ਬਾਪੂ ਜੀ, ਵੀਰ ਨੂੰ ਕੀ ਗੱਲ ਹੋਈ ਸੀ?
ਉਹਨੂੰ ਸ਼ੂਗਰ ਸੀਗੀ।
ਸ਼ੂਗਰ, ਅੱਛਾ।
ਉਹ ਕਿੱਲ ਲੱਗੇ ਸੀ ਪੈਰਾਂ 'ਚ ਤੇ ਉਹ ਗਿਆ ਭਰ।
ਅੱਛਾ।
ਤਾਂ ਸ਼ੂਗਰ ਵੀ ਨਹੀਂ ਘਟੀ ਤੇ ਉਹ ਵੀ ਨਹੀਂ ਹਟੇ, ਉਹ ਇੱਥੋਂ ਤਾਈਂ ਆ ਗਏ ਗੱਲ।
ਅੱਛਾ, ਮਤਲਬ ਕੱਟਣੇ ਪਏ ਉਹ?
ਨਹੀਂ, ਕੱਟੇ ਨਹੀਂ ਗਏ, ਉਹ ਪਹਿਲੇ ਪੂਰਾ ਹੋ ਗਿਆ।
ਅੱਛਾ, ਪਹਿਲੋਂ ਪੂਰਾ ਹੋ ਗਿਆ।
ਹਾਂਜੀ।
ਹਸਪੀਟਲ 'ਚ ਪੂਰਾ ਹੋਇਆ ਕਿ ਘਰੇ?
ਹਾਂ ਹਾਂ, ਸਿੰਵਲ 'ਚ।
ਹਸਪੀਟਲ 'ਚ ਪੂਰਾ ਹੋਇਆ।
ਹਾਂਜੀ।
ਤੇ ਕਿੰਨਾ ਸਮਾਂ ਹੋ ਗਿਆ ਜੀ?
ਮਹੀਨਾ ਉੱਥੇ ਰਿਹਾ ਹੈ ਤੇ ਹੁਣ 4-5 ਮਹੀਨੇ ਹੋ ਗਏ।
4-5 ਮਹੀਨੇ ਹੋ ਗਏ ਪੂਰੇ ਹੋਏ ਨੂੰ।
ਹਾਂਜੀ ਹਾਂਜੀ।
ਤੇ ਉਹਦੀ ਵਾਈਫ, ਉਹਦੀ, ਇਹਨਾਂ ਦੀ ਮਦਰ?
ਉਹ ਪਹਿਲਾਂ ਤੋਂ ਹੀ ਗਈ ਸੀਗੀ।
ਅੱਛਾ, ਪਹਿਲੋਂ ਤੋਂ ਹੀ ਆਪਣੇ ਬਾਪ ਦੇ ਸਹਾਰੇ ਤੇ ਤੁਹਾਡੇ ਸਹਾਰੇ ਰਹਿੰਦੇ।
ਪਹਿਲਾਂ ਤਾਂ ਹਾਂਜੀ, ਪਹਿਲਾਂ ਤੋਂ ਚਲੇ ਜਾਂਦੀ ਉਹ, ਜੇ ਆਉਂਦੀ ਆ ਤੇ 10 ਦਿਨ ਰਹਿੰਦੀ, ਦੌੜ ਜਾਂਦੀ।
ਤੇ ਹੁਣ ਕਿੰਨਾ ਚਿਰ, ਕਿੰਨਾ ਸਮਾਂ ਹੋ ਗਿਆ ਇਹਨੂੰ?
ਉਹਦਾ ਮਰੇ ਤਾਂ ਆਈ ਸੀ।
ਮਰੇ ਤੇ ਆਈ ਸੀ?
ਹਾਂ, ਆਪੇ ਨੱਠ ਗਈ।
ਉਸ ਤੋਂ ਬਾਅਦ ਨਹੀਂ ਆਈ?
ਨਾ।
ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਤਿੰਨਾਂ ਬੱਚਿਆਂ ਦਾ ਕੁਛ ਹਾਲ ਚਾਲ ਨਹੀਂ ਪੁੱਛਿਆ ਕਿ ਮੇਰੇ ਬੱਚੇ ਹੈਗੇ ਵੀ ਆ, ਪੜ੍ਹਦੇ ਆ ਜਾਂ ਖਾਂਦੇ ਪੀਂਦੇ ਆ, ਕੀ ਕੀ ਹਿਸਾਬ ਆ?
ਨਾ ਨਾ। ਨਾ ਨਾ, ਕਦੀ ਵੀ ਨਹੀਂ ਇਹਨਾਂ ਨੇ ਤੇ ਨਿੱਕੇ ਨਿੱਕੇ ਅਸੀਂ ਪਾਲੇ ਦੋ ਨਿਕਲਾ।
ਨਹੀਂ ਬਾਪੂ ਜੀ, ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਕਿ ਆ ਬੱਚੇ ਕਿੱਡੇ ਸੋਹਣੇ ਆ।
ਹਾਂ ਹਾਂ। ਹਾਂਜੀ।
ਇਹੋ ਇਹੋ ਜਿਹੇ ਔਲਾਦ ਨੂੰ ਬੱਚੇ ਜਿਹੜੇ ਆ ਨੌਜਵਾਨ ਜਾਂ ਬੰਦੇ ਤਰਸਦੇ ਆ।
ਇਹ ਤਾਂ ਗੱਲ ਹੈ ਸਾਰੀ ਜੀ। ਇਹ ਤਾਂ ਜਿੱਦਾਂ ਪਾਲੇ ਸਾਨੂੰ ਪਤਾ, ਨਿੱਪਲਾਂ ਨਾਲ ਪਾਲੇ ਅਸੀਂ, ਪਹਿਲਾਂ ਤੋਂ ਨੱਠ ਨੱਠ ਜਾਂਦੀ।
ਇਹ ਪਹਿਲਾਂ ਤੋਂ ਨਹੀਂ।
ਹਾਂਜੀ, ਉਹਦੇ ਨਾਲ ਤਾਂ ਬਣਦੀ ਨਹੀਂ ਨਾ ਜਿਹੜਾ ਮਰ ਗਿਆ।
ਤੇ ਬਾਪੂ ਜੀ ਹੁਣ
ਉਹਨੂੰ ਤਾਂ ਰੋਟੀ ਪਾਣੀ ਕੁਛ ਵੀ ਨਹੀਂ ਦਿੰਦੀ।
ਤੇ ਬਾਪੂ ਜੀ, ਹੁਣ ਜਿਸ ਤਰ੍ਹਾਂ ਇਹ ਤੁਸੀਂ ਕਿ ਤੁਹਾਡੇ ਕਹਿਣ ਮੁਤਾਬਿਕ 5-7 ਮਹੀਨੇ ਹੋ ਗਏ ਤੁਹਾਡੇ ਪੁੱਤ ਨੂੰ ਗਏ ਨੂੰ, ਤੇ ਹੁਣ ਜਿਹੜਾ ਪ੍ਰਸ਼ਾਦਾ ਪਾਣੀ ਕਿਸ ਤਰ੍ਹਾਂ ਬਣਦਾ ਤੁਹਾਡਾ, ਕਿ ਕੌਣ ਕੌਣ ਚਲਾਉਂਦਾ?
ਹਾਂਜੀ ਹਾਂਜੀ। ਸਾਦਾ ਪਾਣੀ ਇੱਦਾਂ ਆ ਜੀ, ਇੱਕ ਅਸੀਂ ਬੰਦਾ ਸਾਡੇ ਕੋਲ ਹੈਗਾ ਭਈਆ, ਉਹ ਸਾਡੇ ਕੋਲ ਬਹੁਤ ਪੁਰਾਣਾ ਸੀਗਾ।
ਹਾਂਜੀ। ਅੱਛਾ ਜੀ।
ਅਤੇ ਉਹ ਉੱਧਰ ਚਲਾ ਗਿਆ ਸੀਗਾ, ਕਿਰਾਏ 'ਤੇ ਰਹਿੰਦਾ ਸੀਗਾ, ਉਹ ਚੌਂਕੀਦਾਰਾ ਕੰਮ ਕਰਦਾ।
ਹਾਂਜੀ। ਹਾਂਜੀ।
ਉਹ ਕਹਿੰਦਾ ਵੀ ਮੈਂ ਸੇਵਾ ਕਰ ਦੂੰ, ਰੋਟੀ ਪਕਾ ਕੇ ਦੇ ਜਾਣਾ।
ਅੱਛਾ ਅੱਛਾ, ਰੋਟੀ ਪਕਾ ਕੇ।
ਉਹ ਰੋਟੀ ਪਕਾ ਕੇ ਚਲੇ ਜਾਂਦਾ ਲੈ ਕੇ, ਤਾਂ ਡਿਊਟੀ 'ਤੇ ਚਲੇ ਜਾਂਦਾ।
ਹਾਂਜੀ। ਤੇ ਉਹਨੂੰ ਫਿਰ ਪੈਸੇ ਪੂਸੇ ਨਹੀਂ ਕੋਈ ਦਿੰਦੇ?
ਨਾ ਕੋਈ ਪੈਸਾ ਨਹੀਂ, ਹਾਂਜੀ, ਪੈਸਾ ਲੈਂਦਾ ਨਹੀਂ।
ਕੋਈ ਪੈਸੇ ਨਹੀਂ ਦਿੰਦੇ? ਮੈਂ ਕਿ ਉਹ ਤੁਹਾਡੀ ਸੇਵਾ ਕਰਦਾ? ਅੱਛਾ, ਪੈਸੇ ਲੈਂਦਾ ਹੀ ਨਹੀਂ ਉਹ। ਉਹ ਕਹਿੰਦਾ ਕਿ ਮੈਂ ਬੱਚੇ ਪਾਲ ਲੈਣੇ ਸਾਰੇ।
ਹਾਂਜੀ
ਉਹ ਤੁਹਾਡੀ ਵੀ ਰੋਟੀ ਬਣਾ ਜਾਂਦਾ ਤੁਹਾਡੀ?
ਹਾਂਜੀ ਹਾਂਜੀ, ਸਾਰਿਆਂ ਦੀ।
ਤੇ ਬਾਪੂ ਜੀ, ਮੈਂ ਇੱਕ ਸਵਾਲ ਅਕਸਰ ਵੀਡੀਓ ਦੇ ਵਿੱਚ ਪੁੱਛਦਾ ਹੁੰਦਾ, ਰੱਬ ਦੇ ਨਾਲ ਕੋਈ ਸ਼ਿਕਵਾ ਹੈਗਾ?
ਹਾਂਜੀ।
ਰੱਬ ਦੇ ਨਾਲ ਕੋਈ ਰੋਸ ਹੈਗਾ? ਰੋਸ
ਨਾ ਜੀ, ਉਸ ਕੋਈ ਨਹੀਂ।
ਇੰਨਾ ਦੁੱਖ ਦਿੱਤਾ ਘਰ ਦੇ ਵਿੱਚ।
ਪਤਾ ਨਹੀਂ, ਪਰਮਾਤਮਾ ਨੂੰ ਪਤਾ।
ਹਾਂਜੀ। ਹੈਂ।
ਕਾਰੋਬਾਰ ਬੜਾ ਵਧੀਆ ਸੀ ਜਦੋਂ ਵਿਆਹ ਕੇ ਲਿਆਂਦੀ ਸੀ।
ਅੱਛਾ।
ਬਾਅਦ ਚ ਪਤਾ ਨਹੀਂ ਕੀ ਹੋਇਆ।
ਮੈਨੂੰ ਪਤਾ ਨਹੀਂ ਕੀ ਹੋਇਆ।
ਪੈਲੀ ਠੇਕੇ ਤੇ ਲੈ ਕੇ ਬਹੁਤੇ ਸੀ, ਸਬਜ਼ੀ ਬੀਜਦੇ ਸੀ, ਵਾਹਵਾ ਹੋਈ ਜਾਂਦੀ ਸੀ।
ਹੂੰ।
ਡੰਗਰ ਰੱਖੇ ਅਸੀਂ ਤੇ ਦੁੱਧ ਦੱਧ ਪਾਈਦਾ ਸੀ।
ਹੂੰ। ਹਾਂ।
ਤੇ ਜਦੋਂ ਇਹਨਾਂ ਦੀ ਮੰਮੀ ਪੂਰੀ ਹੋ ਗਈ ਆ, ਉਸ ਤੋਂ ਬਾਅਦ ਦੇ ਵਿੱਚ ਡੰਗਰ ਵੀ ਗਏ।
ਹੂੰ। ਇਹਨਾਂ ਦੀ ਦਾਦੀ?
ਹਾਂਜੀ।
ਅੱਛਾ।
ਡੰਗਰ ਵੀ ਗਏ ਤੇ ਫਸਲ ਵੀ ਗਈ।
ਫਸਲ ਵੀ ਗਈ।
4-5 ਸਾਲ ਸਾਡੀ ਫਸਲ ਕਾਲੀ ਹੁੰਦੀ ਰਹੀ। ਸਾਨੂੰ ਜਾਣਿਆ ਕਿ ਪੈਸਾ ਵੱਟਣ ਦਾ ਹੁਕਮ ਨਹੀਂ ਮਿਲਿਆ।
ਪੈਸਾ ਵੱਟਣ ਦਾ ਹੁਕਮ ਨਹੀਂ ਮਿਲਿਆ।
ਨਾ।
ਤੇ ਬਾਪੂ ਜੀ, ਫਿਰ ਕਿਸ ਤਰ੍ਹਾਂ, ਮੈਨੂੰ ਇੱਕ ਮਾੜਾ ਜਿਹਾ ਦੱਸੋ ਕਿ ਘਰ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਤੁਹਾਡੇ?
ਨਾ ਜੀ, ਅਸੀਂ ਹਾਂਜੀ, ਹਾਂਜੀ।
ਬੱਚੇ ਛੋਟੇ ਨੇ, ਪੜ੍ਹਨ ਵਾਲੇ ਆ। ਤੇ ਘਰ ਦੇ ਵਿੱਚ ਖਰਚਾ ਕਿਸ ਤਰ੍ਹਾਂ ਚੱਲਦਾ?
ਇੱਦਾਂ ਆ ਵੀ ਉਹ ਮੁੰਡਾ ਸਾਡਾ ਰੇਹੜੀ ਲਾ ਲੈਂਦਾ ਆ, ਉਹ ਜਿਹੜਾ 2 ਸਾਲ ਤੋਂ ਲਿਆਉਂਦਾ ਆ, ਉਹ ਖਰਚਾ ਕਰ ਲੈਂਦਾ ਉਹਦਾ।
ਜਿਹੜਾ ਇਹਨਾਂ ਦਾ ਚਾਚਾ ਇਹਨਾਂ ਦਾ?
ਹਾਂਜੀ।
ਤੇ ਮੈਂ ਸੁਣਿਆ ਵਾ ਕਿ ਉਹ ਵੀ ਥੋੜ੍ਹਾ ਜਿਹਾ ਦਿਮਾਗ ਤੋਂ ਠੀਕ ਨਹੀਂ।
ਤੇ ਇੱਦਾਂ ਹੀ ਆ, ਥੋੜ੍ਹਾ ਜਿਹਾ ਹੈ, ਪੜ੍ਹਿਆ ਨਹੀਂ ਨਾ।
ਪੜ੍ਹੇ ਨਹੀਂ।
ਹਾਂਜੀ, ਹਾਂਜੀ। ਇੱਕ ਉਹਦਾ ਵਿਆਹ ਵੀ ਨਹੀਂ ਹੋਇਆ।
ਵਿਆਹ ਵੀ ਨਹੀਂ ਹੋਇਆ।
ਹੋਇਆ ਤਾਂ ਨਹੀਂ ਆਉਣ ਡਿਆ ਕੋਈ।
ਰਿਸ਼ਤਾ ਨਹੀਂ ਕੋਈ ਆਉਂਦਾ। ਪੁੱਤ, ਡੈਡੀ ਦੀ ਯਾਦ ਆਉਂਦੀ ਕਿ ਮੰਮੀ ਦੀ?
ਪਾਪਾ ਦੀ।
ਪਾਪਾ ਦੀ? ਮੰਮੀ ਦੀ ਨਹੀਂ ਯਾਦ ਆਉਂਦੀ? ਮੰਮੀ ਨੂੰ ਮਿਲਣ ਨੂੰ ਜੀ ਕਰਦਾ?
ਨਹੀਂ।
ਕਿਉਂ?
ਮੰਮੀ ਨਹੀਂ।
ਹਾਂਜੀ।
ਮੰਮੀ ਤੋਂ ਕਹਿੰਦੀ ਸੀ ਮੈਂ ਰੱਖੜੀ ਬੰਨਣ ਜਾਣਾ, ਉਹ ਤੋਂ ਆਈ ਨਹੀਂ, ਫਿਰ ਉਹਨੂੰ ਕੀ ਕਰਨਾ ਲੈ ਕੇ।
ਅੱਛਾ, ਰੱਖੜੀ ਬੰਨਣ ਗਈ, ਫਿਰ ਆਈ ਨਹੀਂ?
ਨਹੀਂ।
ਪਾਪਾ ਦਾ ਨਾਂ ਕੀ?
ਜਗਦੀਸ਼ ਸਿੰਘ।
ਹਾਂਜੀ?
ਜਗਦੀਸ਼ ਸਿੰਘ।
ਜਗਦੀਸ਼ ਸਿੰਘ।
ਹਾਂਜੀ।
ਜੇ ਪਾਪਾ ਨੂੰ ਲੈ ਆਈਏ ਆਪਾਂ?
ਫਿਰ ਮੈਂ ਪਾਪਾ ਨਾਲ ਰਹਿਣਾ।
ਹੈਂ?
ਫਿਰ ਮੈਂ ਪਾਪਾ ਨਾਲ
ਹਰੋ।
ਪਾਪਾ ਕੋ ਜਾਣਾ ਦਾਦੂ ਜੀ।
ਚੁੱਪ, ਅੱਗੇ ਬਾਤ ਹੋਇਆ। ਚੁੱਪ ਚੁੱਪ ਚੁੱਪ
ਪਾਪਾ ਕੋ ਜਾਣਾ।
ਚੁੱਪ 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 ਕਰ, ਚੁੱਪ ਕਰ।
ਪਾਪਾ ਤੈਨੂੰ ਪਿਆਰ ਕਰਦੇ?
ਹਾਂਜੀ।
ਤੁਹਾਡਾ ਨਾਮ ਕੀ ਹੈ?
ਗੁਰਲੀਨ ਕੌਰ।
ਗੁਰਲੀਨ ਕੌਰ। ਵਾਹਿਗੁਰੂ। ਤਗੜੇ ਹੋਣਾ, ਤਗੜੇ ਆਪਾਂ, ਠੀਕ ਹੈ ਨਾ? ਆਪਣੇ ਦਾਦਾ ਜੀ ਦਾ ਸਾਥ ਦੇਣਾ। ਬਾਪੂ ਜੀ, ਰੋਣਾ ਨਹੀਂ ਆਪਾਂ।
ਠੀਕ।
ਰੋਣਾ ਨਹੀਂ।
ਠੀਕ।
ਤੁਹਾਡੇ ਨਾਲ ਵਾਂ, ਤੁਹਾਡੇ ਨਾਲ ਸੰਗਤ ਤੁਹਾਡੇ ਨਾਲ।
ਠੀਕ ਹੈ।
ਹੁਣ ਵੇਖੋ, ਮੈਂ ਇੱਕ ਸਵਾਲ ਪੁੱਛਿਆ ਕਿ ਪਾਪਾ ਨੂੰ ਲੈ ਆਈਏ, ਤੇ ਉਹਨੂੰ ਵੀ ਪਤਾ ਵਾ ਕਿ ਪਾਪਾ ਨੇ ਨਹੀਂ ਆਉਣਾ, ਪਰ ਇੱਥੇ ਮੇਰੇ ਕੋਲ ਕੁਛ ਨਹੀਂ ਬੋਲਿਆ ਜਾਂਦਾ। ਮੈਨੂੰ ਨਹੀਂ ਪਤਾ ਕਿ ਮੈਨੂੰ ਇੰਨੀ ਦੂਰ ਖਿੱਚ ਕੇ ਕੌਣ ਲੈ ਕੇ ਆਇਆ। ਮੈਂ ਕਦੀ ਵੀ ਇੱਕ ਕਾਲ 'ਤੇ ਨਹੀਂ ਜਾਂਦਾ।
ਪਰ ਮੇਰੇ ਕੋਲ ਇਸ ਬੱਚੀ ਦੇ ਸਾਹਮਣੇ ਕੋਈ ਬੋਲ ਨਹੀਂ ਹੈਗੀ, ਕੋਈ ਬੋਲ ਨਹੀਂ ਹੈਗੀ ਮੇਰੇ ਸਾਹਮਣੇ। ਮੈਂ ਕੀ ਕਰ ਸਕਦਾ ਵਾਂ ਇੱਥੇ ਕਿ ਮੈਂ ਵੱਧ ਤੋਂ ਵੱਧ ਅਸੀਂ ਮਾਲੀ ਸਹਾਇਤਾ ਕਰ ਸਕਦੇ ਹਾਂ, ਵੱਧ ਤੋਂ ਵੱਧ ਅਸੀਂ ਸਾਰੇ ਜਣੇ ਜਿਹੜੇ ਆ ਇਹਨਾਂ ਦੀ ਸਹਾਇਤਾ ਫਿਜ਼ੀਕਲ ਤੌਰ 'ਤੇ ਜਾਂ ਪੈਸੇ ਤੌਰ 'ਤੇ ਅਸੀਂ ਕਰ ਸਕਦੇ ਹਾਂ, ਪਰ ਜੋ ਫੀਲਿੰਗਸ ਵਾਲੀ ਸਹਾਇਤਾ ਵਾ ਉਹ ਕੋਈ ਨਹੀਂ ਕਰ ਸਕਦਾ। ਉਹ ਐਸ ਧੀ ਦੀ ਮੈਨੂੰ ਜੇ ਮੈਂ ਰੋਇਆ ਤੇ ਇਹਨਾਂ ਨੇ ਸਾਰਿਆਂ ਨੇ ਰੋਂਦੇ ਪੈਣਾ। ਪਰ ਤੁਹਾਨੂੰ ਪਾਪਾ ਦੀ ਯਾਦ ਆਉਂਦੀ? ਪਾਪਾ ਦੀ ਆਉਂਦੀ ਕਿ ਮੰਮਾ ਦੀ?
ਪਾਪਾ ਦੀ।
ਤੇ ਜੇ ਮੰਮਾ ਨੂੰ ਇੱਥੇ ਲੈ ਆਈਏ, ਹੈਂ? ਮੰਮਾ ਆਉਣ ਕਿ ਪਾਪਾ?
ਪਾਪਾ।
ਪਾਪਾ। ਤੁਸੀਂ?
ਪਾਪਾ।
ਮੰਮਾ ਆਉਣ ਕਿ ਪਾਪਾ?
ਪਾਪਾ।
ਸਭ ਤੋਂ ਜ਼ਿਆਦਾ ਪਿਆਰ ਤੁਹਾਡੇ 'ਚ ਕੌਣ ਕੌਣ ਕਰਦਾ ਪਾਪਾ ਨੂੰ? ਉਹ ਤੁਸੀਂ ਕਰਦੇ ਜੀ? ਤੁਸੀਂ ਨਹੀਂ ਕਰਦੇ?
ਕਰਦੇ ਆ।
ਕਰਦੇ। ਪਾਪਾ ਸਭ ਤੋਂ ਜ਼ਿਆਦਾ ਕਿਹਨੂੰ ਪਿਆਰ ਕਰਦੇ ਤੁਹਾਡੇ ਤਿੰਨਾਂ 'ਚ? ਹੈਂ?
ਤਿੰਨਾਂ।
ਤਿੰਨਾਂ ਨੂੰ। ਇੰਨਾ ਸੋਹਣਾ ਬੱਚਾ ਵਾ ਤੇ ਮੈਂ ਕੀ ਕੀ ਕਹਿ ਸਕਦਾ ਹਾਂ ਤੁਹਾਡੇ ਸਾਹਮਣੇ। ਉਹਨਾਂ ਨੇ ਮੈਨੂੰ ਘਰ ਦੇ ਹਾਲਾਤਾਂ ਬਾਰੇ ਬੁਲਾਇਆ ਆਪਣੇ, ਕਿ ਸਾਡੀ ਉਹਨਾਂ ਬਜ਼ੁਰਗਾਂ ਨੇ ਅੱਖਾਂ ਦੇ ਵਿੱਚ ਅੱਥਰੂ ਆ ਜਿਹੜੇ, ਇਹਨਾਂ ਨੇ ਹਾਲਾਤਾਂ ਬਾਰੇ ਮੈਨੂੰ ਬੁਲਾਇਆ ਇਹਨਾਂ ਨੇ ਇੱਥੇ, ਕਿ ਇਹਨਾਂ ਦੇ ਲਾਂਭੋ ਕੋਈ ਵੀਡੀਓ ਵੇਂਹਦਾ ਸੀ, ਉਹ ਕਹਿੰਦੇ ਕਿ ਜੇ ਤੁਸੀਂ ਮਦਦ ਕਰਨਾ ਚਾਹੁੰਦੇ ਜੇ ਤੇ ਇਸ ਪਰਿਵਾਰ ਦੀ ਤੁਸੀਂ ਮਦਦ ਕਰ ਦਿਓ, ਜੇ ਤੁਸੀਂ ਮਦਦ ਕਰਨਾ ਚਾਹੁੰਦੇ ਜੇ। ਤੇ ਸਾਡੇ ਅੰਮ੍ਰਿਤਸਰ ਸਾਹਿਬ ਤੋਂ 80-85 ਕਿਲੋਮੀਟਰ ਦੂਰ ਹੈ ਤੇ ਸਾਡਾ ਅੱਜ ਕਿਸੇ ਹੋਰ ਜਗ੍ਹਾ ਖੇਮ ਕਰਨ ਦਾ ਸਾਡਾ ਪਲਾਨ ਸੀ ਉੱਧਰ ਜਾਣ ਦਾ, ਪਰ ਪਤਾ ਨਹੀਂ ਮੈਨੂੰ ਕਿਉਂ ਇੱਧਰ ਖਿੱਚ ਕੇ ਲੈ ਕੇ ਆਇਆ ਮੈਨੂੰ। ਇੰਨੀ ਦੂਰ ਆਊਟ ਆਫ ਵੇ ਆ, ਮੈਂ ਕਿਸ ਤਰ੍ਹਾਂ ਇੱਧਰ ਖਿੱਚਿਆ ਆਇਆ। ਮੈਨੂੰ ਲੱਗਦਾ ਕਿ ਮੈਂ ਇਸ ਧੀ ਕਰਕੇ ਆਇਆ, ਮੈਂ ਉਸ ਆਪਣੇ ਬੱਚੇ ਕਰਕੇ ਆਇਆ ਆਪਣੇ। ਇੱਥੇ ਆ ਮੇਰਾ ਪੁੱਤ, ਇੱਥੇ ਆਓ। ਇੱਥੇ। ਕਿ ਮੈਨੂੰ ਲੱਗਦਾ ਵਾ ਕਿ ਜਿਸ ਤਰ੍ਹਾਂ ਮੈਂ ਇਸ ਬੱਚੇ ਕਰਕੇ ਆਇਆ, ਕਿ ਇਸ ਬੱਚਾ ਮੈਨੂੰ ਜਿਸ ਤਰ੍ਹਾਂ ਮੈਨੂੰ ਬੁਲਾ ਰਿਹਾ ਹੋਵੇ, ਮੈਨੂੰ ਕੁਝ ਸਮਝ ਨਹੀਂ ਆਉਂਦੀ ਕਿ ਮਹਾਰਾਜ ਦੀ ਕੌਤਕ ਕੀ ਹੈ, ਮਹਾਰਾਜ ਦਾ ਭਾਣਾ ਕੀ ਹੈ, ਕੀ ਰਜ਼ਾ ਵਾ ਉਹਦੀ। ਇਹ ਰਜ਼ਾ ਤੁਸੀਂ ਸਾਰੇ ਜਾਣੇ ਸਮਝ ਸਕਦੇ ਜੀ ਕਿ ਮੇਰੇ ਕੋਲ ਬੋਲਣ ਲਈ ਕੁਝ ਜ਼ਿਆਦਾ ਕੁਝ ਹੈਗਾ ਨਹੀਂ ਕੁਝ।
ਨਹੀਂ, ਅਸੀਂ ਕੀ ਕਰਨੀ।
ਆਪਾਂ ਨੂੰ ਕਿਹੜੀ ਸ਼ੈ ਦੀ ਲੋੜ ਆ ਜਾਂ ਕਿਸ ਤਰ੍ਹਾਂ ਬੱਚੇ ਕਿੱਥੇ ਪੜ੍ਹਦੇ ਨੇ ਬੱਚੇ?
ਇਹ ਸਰਕਾਰੀ ਸਕੂਲ।
ਸਰਕਾਰੀ ਸਕੂਲੇ ਪੜ੍ਹਦੇ।
ਹਾਂਜੀ।
ਤੁਸੀਂ ਵੀ ਸਰਕਾਰੀ ਸਕੂਲੇ ਪੜ੍ਹਦੇ ਹੋ?
ਤਿੰਨੇ ਇਹ ਪੜ੍ਹਦੇ।
ਤਿੰਨੇ ਸਰਕਾਰੀ ਸਕੂਲ ਪੜ੍ਹਦੇ ਹੋ।
ਤਿਆਰ ਕਰਕੇ ਕੌਣ ਭੇਜਦਾ ਸਕੂਲ?
ਸਵੇਰੇ
ਅਸੀਂ ਕਰਦੇ।
ਭੂਆ ਕਰ ਦਿੰਦੇ ਆ, ਆਪੇ ਹੋ ਜਾਂਦੇ।
ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ, ਇੱਥੇ ਆ ਜਾਓ। ਹਾਂਜੀ, ਕਿੱਥੇ, ਕਿਸ ਤਰ੍ਹਾਂ?
ਮੈਨੂੰ ਭੂਆ ਕਰ ਦਿੰਦੇ ਆ, ਇਹ ਦੋਵੇਂ ਆਪੇ ਹੋ ਜਾਂਦੇ ਆ।
ਤੁਸੀਂ ਭੂਆ ਕਰ ਦਿੰਦੀ ਤੁਹਾਨੂੰ?
ਹਾਂਜੀ।
ਭੂਆ ਕਿੱਥੇ ਰਹਿੰਦੀ?
ਭੂਆ।
ਹਾਂਜੀ।
ਭੂਆ ਇੱਥੇ ਰਹਿੰਦੀ ਆ।
ਉਹ ਇਹ ਦੋਵੇਂ ਭੂਆ ਇਕੱਠੀਆਂ ਜਾਂਦੀਆਂ ਨਾ ਪੜ੍ਹਨ, ਭਰਾ ਮੇਰੇ ਦੀ ਆ ਨਾ ਗੁੱਡੀ।
ਅੱਛਾ, ਲਾਗੇ ਲਾਗੇ।
ਹਾਂਜੀ, ਉੱਧਰ ਹੀ ਰਹਿੰਦੀ।
ਇਹ ਤਿੰਨੇ ਸਕੇ ਭੈਣ ਭਰਾ ਵਾ?
ਇਹ ਤਿੰਨੇ ਸਕੇ।
ਤੁਹਾਡੇ ਪਾਪਾ ਕੀ ਕਰਦੇ ਸੀ?
ਪਾਪਾ ਖੂਹ 'ਤੇ ਜਾ ਕੇ ਗੋਡੀ ਕਰਦੇ ਸੀ।
ਇਹ ਖੂਹ ਤੇ ਜਾ ਕੇ ਗੋਡੀ ਕਰਦੇ ਸੀ?
ਹਾਂਜੀ।
ਇਹ ਖੇਤੀ ਕਰਦੇ ਸੀ?
ਹਾਂਜੀ।
ਅੱਛਾ, ਤੇ ਤੁਸੀਂ ਉਹਨਾਂ ਦੇ ਨਾਲ ਖੇਤ ਵਿੱਚ ਜਾਂਦੇ?
ਹਾਂਜੀ।
ਅੱਛਾ, ਕਿਹੜੀ ਚੀਜ਼ ਦੀ ਲੋੜ ਆ ਮੇਰੇ ਪੁੱਤ ਨੂੰ?
ਪਾਪਾ ਦੀ।
ਹਾਂਜੀ?
ਪਾਪਾ ਦੀ।
ਪਾਪਾ ਦੀ ਲੋੜ ਆ?
ਹਾਂਜੀ।
ਕੋਈ ਖਿਡੌਣੇ ਨਹੀਂ ਚਾਹੀਦੇ?
ਕੋਈ ਖਿਡੌਣੇ ਨਹੀਂ ਚਾਹੀਦੇ?
ਨਹੀਂ।
ਕੋਈ ਚੰਗੇ ਚੰਗੇ ਸੋਹਣੇ ਸੋਹਣੇ ਕੱਪੜੇ ਨਹੀਂ ਚਾਹੀਦੇ?
ਨਹੀਂ।
ਫਿਰ ਕੀ ਚਾਹੀਦਾ?
ਪਾਪਾ।
ਵਾਹਿਗੁਰੂ। ਹੁਣ ਮੈਂ ਇੱਥੇ ਮੰਗ ਕੀ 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 ਰੱਖਾਂ ਮੰਗ ਇਹਨਾਂ ਤੁਹਾਡੇ ਘੜੀ? ਕਿਹੜੀ ਐਸੀ ਮੰਗ ਰੱਖਾਂ ਕਿ ਜਿਹੜਾ ਇਹਨਾਂ ਨੂੰ ਤੁਸੀਂ ਦੇ ਪਾਓ, ਅਸੀਂ ਪ੍ਰੋਵਾਈਡ ਕਰ ਸਕੀਏ? ਕੀ ਮੰਗ ਰੱਖਾਂ ਦੱਸੋ? ਮੈਂ ਇਹਨਾਂ ਨੂੰ ਪੁੱਛਣ ਦਿਆਂ ਵਾਂ ਕਿ ਤੁਹਾਨੂੰ ਕੀ ਚਾਹੀਦਾ, ਕਹਿੰਦੇ ਹਨ ਪਾਪਾ ਚਾਹੀਦੇ। ਧੀਆਂ ਤੇ ਵੈਸੇ ਵੀ ਆਪਣੇ ਪਿਓ ਦੇ ਸਭ ਤੋਂ ਜ਼ਿਆਦਾ ਨੇੜੇ ਹੁੰਦੀਆਂ ਨੇ, ਸਭ ਤੋਂ ਜ਼ਿਆਦਾ ਜਿਹੜਾ ਕਰਦੀਆਂ ਧੀਆਂ। ਪੁੱਤ, ਪਾਪਾ ਤੇ ਬਾਬਾ ਜੀ ਕੋਲ ਚਲੇ ਗਏ।
ਮੈਂ ਬਾਬਾ ਜੀ ਕੋਲ ਆਊਗੇ, ਮੈਨੂੰ ਮਿਲਣ ਆਊਗੇ।
ਹਾਂਜੀ।
ਮੈਨੂੰ ਮਿਲਣ ਆਊਗੇ ਜ਼ਰੂਰੀ। ਮੈਂ ਪਾਪਾ ਨੂੰ ਕਿਹਾ ਸੀ ਮਿਲਣ ਆਏ ਮੈਨੂੰ। ਪਾਪਾ ਨੇ ਕੋਈ ਜਵਾਬ ਨਹੀਂ ਦਿੱਤਾ।
ਪਾਪਾ ਨੇ ਭੇਜਿਆ ਸਾਨੂੰ।
ਸਾਨੂੰ ਨਾ ਤੁਹਾਡੇ ਪਾਪਾ ਨੇ ਭੇਜਿਆ।
ਪਾਪਾ ਨੇ ਭੇਜਿਆ।
ਪਾਪਾ ਨੇ ਭੇਜਿਆ।
ਫੋਨ ਆਇਆ ਸੀ ਉਹਨਾਂ ਦਾ।
ਉਹਨਾਂ ਦਾ ਫੋਨ ਆਇਆ ਸੀ ਕਿ ਮੇਰੀ ਧੀ ਤੇ ਮੇਰੇ ਦੋਵੇਂ ਪੁੱਤਾਂ ਕੋਲ ਜਾਓ। ਉਹਨਾਂ ਦਾ ਮੈਨੂੰ ਫੋਨ ਆਇਆ ਸੀ। ਉਹ ਆਂਦੇ ਸੀ ਕਿ ਮੇਰੀ ਧੀ ਨੂੰ ਕੀ ਚਾਹੀਦਾ ਵਾ? ਉਹਨਾਂ ਨੇ ਪੁੱਛਿਆ ਸੀ, ਕੀ ਚਾਹੀਦਾ ਮੇਰੇ ਪੁੱਤ?
ਪਾਪਾ ਚਾਹੀਦੇ।
ਹਾਂਜੀ?
ਪਾਪਾ।
ਪਾਪਾ ਹੀ ਚਾਹੀਦੇ ਆ।
ਹਾਂਜੀ।
ਉਹ ਪਤਾ ਦੂਰ ਗਏ, ਉਹਨਾਂ ਨੂੰ ਥੋੜ੍ਹਾ ਸਮਾਂ ਲੱਗਣਾ ਵਾ। ਉਹ ਆਂਦੇ ਕਿ ਮੈਂ ਫੇਰ ਆ ਕੇ ਤੁਹਾਨੂੰ ਮਿਲੂੰਗਾ। ਤੇ ਤੁਸੀਂ, ਉਹ ਆਂਦੇ ਆ ਕਿ ਮੇਰੇ ਧੀ ਨੂੰ ਕੋਈ ਕਿਸੇ ਚੀਜ਼ ਦੀ ਲੋੜ ਆ ਤੇ ਮੈਨੂੰ ਦੱਸ ਦੇਣ, ਅਸੀਂ ਫਿਰ ਸੁਨੇਹਾ ਦੇ ਦਾਂਗੇ ਨਾ ਅੱਗੇ।
ਕਹਿ ਦਿਓ ਸਾਈਕਲ ਹੀ ਲਾ ਦਿਓ।
ਹਾਂਜੀ?
ਕਹਿ ਦਿਓ ਸਾਈਕਲ ਹੀ ਲਾ ਦਿਓ।
ਸਾਈਕਲ ਲੈ ਕੇ ਦਿਓ।
ਹਾਂਜੀ।
ਮੈਂ ਕਿ ਸਾਈਕਲ ਚਾਹੀਦੇ?
ਹਾਂਜੀ।
ਹੋਰ ਕੀ ਚਾਹੀਦਾ ਮੇਰੇ ਪੁੱਤ ਨੂੰ?
ਜੋ ਜੋ ਚਾਹੀਦਾ ਸਾਰਾ ਕੁਝ ਦੱਸ ਦੋ ਨਾ, ਫਿਰ ਇੱਕੋ ਵਾਰੀ ਫੋਨ ਕਰ ਦਾਂਗੇ ਪਾਪਾ ਨੂੰ।
ਜੋ ਜੋ ਚਾਹੀਦਾ ਦੱਸ ਦਿਓ ਤੁਸੀਂ। ਆਪਾਂ ਫੋਨ ਕਰਾਂਗੇ ਨਾ, ਫੇਰ ਹੀ ਫੋਨ ਕਰਾਂਗੇ ਨਾ ਤੁਹਾਡਾ।
ਮੈਂ ਵੀ ਗੱਲ ਕਰਿਓ।
ਹਾਂਜੀ,
ਮੈਂ ਵੀ ਗੱਲ ਕਰਿਓ।
ਤੁਹਾਡੀ ਵੀ ਗੱਲ ਕਰਾ ਦਈਏ।
ਹਾਂਜੀ।
ਉਹ ਆਂਦੇ ਆ ਕਿ ਮੈਂ ਉਹਨਾਂ ਨੂੰ ਆਪ ਆ ਕੇ ਮਿਲੂੰਗਾ।
ਥੋੜੇ ਵੱਡੇ ਹੋ ਜਾਓ ਨਾ ਤੁਸੀਂ ਥੋੜੇ ਜਿਹੇ ਫਿਰ।
ਥੋੜ੍ਹੇ ਵੱਡੇ ਹੋ ਜਾਓ ਨਾ, ਫੇਰ ਆ ਕੇ ਮਿਲਣਗੇ। ਤੇ ਤੁਸੀਂ ਉਹ ਆਂਦੇ ਸੀ, ਇੱਕੋ ਗੱਲ ਆਂਦੇ ਸੀ ਕਿ ਮੇਰੇ ਧੀ ਨੂੰ ਕੀ ਚਾਹੀਦਾ ਹੋਰ, ਇੱਕ ਸਾਈਕਲ, ਹੋਰ ਦੱਸੋ।
ਕੁਛ ਨਹੀਂ।
ਹੋਰ ਸਾਰਾ ਕੁਝ ਸੋਚ ਲਓ ਨਾ, ਵੀਰਾਂ ਨੂੰ ਵੀ ਪੁੱਛ ਲਓ ਕੀ ਚਾਹੀਦਾ।
ਸਾਰਾ ਕੁਝ ਸੋਚ ਲਓ ਨਾ ਤੁਸੀਂ, ਵੀਰਾਂ ਨੂੰ ਪੁੱਛ ਲਓ, ਵੀਰਾਂ ਨੂੰ ਵੀ ਪੁੱਛ ਲਓ ਕੀ ਚਾਹੀਦਾ।
ਤੈਨੂੰ ਕੀ ਚਾਹੀਦਾ ਹੈ? ਤੈਨੂੰ ਕੀ ਚਾਹੀਦਾ? ਮੈਨੂੰ ਵੀ ਸਾਈਕਲ। ਉਹਨੂੰ ਵੀ ਸਾਈਕਲ ਚਾਹੀਦੀ।
ਸਾਈਕਲ ਚਾਹੀਦਾ
ਹਾਂਜੀ।
ਵੱਡੇ ਵੀਰੇ ਨੂੰ।
ਉਹਨੂੰ ਪੁੱਛ ਲਾ ਕੀ ਚਾਹੀਦਾ।
ਵੱਡੇ ਵੀਰੇ ਨੂੰ?
ਉਹਨੂੰ ਕਹਿ ਦੋ ਕਿ ਤੈਨੂੰ ਪੁੱਛ
ਨਹੀਂ
ਕਹਿੰਦੀ ਨਹੀਂ।
ਸਲਾਹ ਕਰ ਲਓ।
ਸਾਈਕਲ।
ਇੱਧਰ ਵੇਖੋ ਜਾ।
ਉਹ ਵੀ ਕਹਿੰਦਾ ਸਾਈਕਲ ਲੈਣਾ।
ਹੈਂ। ਪਾਪਾ ਨੂੰ ਅਸੀਂ ਤੁਹਾਡਾ ਸੁਨੇਹਾ ਦੇ ਦਾਂਗੇ, ਉਹ ਤੁਹਾਡੇ ਕੋਲ ਆਣ ਕੇ ਮਿਲ ਲੈਣਗੇ ਤੁਹਾਨੂੰ, ਠੀਕ ਹੈ?
ਰੋਜ਼ੀ ਥੋੜਾ ਜਿਹਾ ਵੱਡਾ ਹੋਣਾ ਪੈਣਾ ਤੁਹਾਨੂੰ।
ਥੋੜ੍ਹਾ ਜਿਹਾ ਵੱਡੇ ਹੋ ਜਾਓਗੇ ਨਾ ਤੁਸੀਂ, ਫਿਰ ਪਾਪਾ ਆਉਣਗੇ,
ਜਦੋਂ ਤੁਸੀਂ ਰੋਟੀ ਬਣਾਉਣ ਲੱਗ ਜਾਓਗੇ ਨਾ ਆਪੇ ਹੀ, ਸੋਹਣੇ ਜਿਹੇ ਤਿਆਰ ਹੋਣ ਲੱਗ ਜਾਓਗੇ ਆਪਣੇ ਆਪ, ਫਿਰ ਪਾਪਾ ਆਉਣਗੇ, ਠੀਕ ਹੈ? ਅਜੇ ਨਹੀਂ ਉਹਨਾਂ ਨੇ, ਅਜੇ ਥੋੜਾ ਉੱਥੇ ਕੰਮ ਹੈਗਾ ਨਾ ਉਹਨਾਂ ਨੂੰ, ਪੈਸੇ ਕਮਾਉਣ।
ਠੀਕ ਹੈ? ਹੈ ਨਾ? ਉਹ ਤੁਹਾਡੇ ਲਈ ਗਏ ਆ ਨਾ, ਤੁਹਾਡੇ ਲਈ ਗਏ ਆ ਨਾ ਕਿ ਤੁਸੀਂ ਕੀ ਵੱਡੇ ਹੋ ਜਾਓਗੇ, ਤੁਸੀਂ ਸੋਹਣਾ ਪੜ੍ਹਨ ਲਿਖਣ ਲੱਗ ਪਓਗੇ, ਤੁਸੀਂ ਸੋਹਣੇ ਜੋਬ 'ਤੇ ਲੱਗ ਜਾਓਗੇ, ਫਿਰ ਉਸ ਤੋਂ ਬਾਅਦ ਪਾਪਾ ਆਂਦੇ ਕਿ ਮੈਂ ਆਪਣੇ ਧੀ ਨੂੰ ਮਿਲਣ ਆਉਣਾ ਫਿਰ, ਠੀਕ ਹੈ? ਹੈ ਨਾ? ਤੁਹਾਡਾ ਨਾਂ
ਇਹਨਾਂ ਦੀ ਡਿਊਟੀ ਲਾਈ ਆ ਉਹਨਾਂ ਨੇ ਕਿ ਤੁਸੀਂ ਮਿਲ ਕੇ ਆਉਣਾ ਗੁਰਲੀਨ ਨੂੰ।
ਹੈ ਨਾ? ਮੈਨੂੰ ਬਾਬਾ ਜੀ ਨੇ ਭੇਜਿਆ ਮੈਨੂੰ। ਬਾਬਾ ਜੀ ਆਂਦੇ ਆ ਕਿ ਜਿਹੜਾ ਗੁਰਲੀਨ ਦਾ ਪਾਪਾ ਵਾ ਨਾ, ਉਹ ਮੇਰੇ ਕੋਲ ਸੇਫ ਬੈਠੇ ਆ ਉੱਥੇ, ਪਾਠ ਕਰਨ ਦੇ ਬਿਜ਼ੀ ਆ ਉੱਥੇ, ਉੱਥੇ ਉਹਨਾਂ ਦੀ ਡਿਊਟੀ ਲਾਈ ਆ।
ਬਿਜ਼ੀ ਨੇ ਥੋੜੇ।
ਤੇ ਉਹ ਆਂਦੇ ਆ ਕਿ ਮੇਰੀ ਧੀ ਗੁਰਲੀਨ ਨੂੰ ਜੋ ਕੁਛ ਚਾਹੀਦਾ ਤੁਸੀਂ ਪੁੱਛ ਕੇ ਆਓ। ਤਾਂ ਕਰਕੇ ਮੈਂ ਆਪਣੇ ਪੁੱਤ ਨੂੰ ਪੁੱਛਣ ਦਿਆਂ।
ਤੁਸੀਂ ਬਾਬਾ ਜੀ ਕੋ ਆਏ, ਪਾਪਾ ਨੂੰ ਵੀ ਲੈ ਆਉਣਾ ਸੀ।
ਹਾਂਜੀ,
ਉਹ ਥੋੜੇ ਬਿਜ਼ੀ ਹੈ ਨਾ ਪੁੱਤ।
ਤੇ ਤੁਸੀਂ ਪਾਪਾ ਕੋ ਗਏ ਸੀ, ਪਾਪਾ ਨੂੰ ਵੀ ਲਿਆਉਣੀ ਸੀ, ਪਾਪਾ ਦਾ ਕੰਮ ਮੁੱਕ ਗਿਆ।
ਨਹੀਂ ਪੁੱਤ, ਉਹ ਬਿਜ਼ੀ ਆ ਥੋੜ੍ਹੇ ਜਿਹੇ।
ਪਾਠ ਮੁੱਕ ਗਿਆ।
ਹਾਂਜੀ,
ਪਾਠ ਮੁੱਕ ਗਿਆ, ਪਾਠ।
ਪਾਠ ਮੁੱਕ ਗਿਆ।
ਹਾਂਜੀ।
ਮੇਰੀ ਧੀ ਹੈ ਤੂੰ ਮੇਰੀ।
ਜਦੋਂ ਪਾਪਾ ਨੂੰ ਮਿਲਣ ਨੂੰ ਦਿਲ ਕਰੇ ਨਾ ਤਾਂ ਅੰਕਲ ਨੂੰ ਫੋਨ ਕਰ ਲਿਆ ਕਰੋ, ਇਹ ਆ ਕੇ ਤੁਹਾਨੂੰ ਮਿਲ ਜਾਇਆ ਕਰਨਗੇ ਫਿਰ। ਫਿਰ ਪਾਪਾ ਨੂੰ ਮੈਸੇਜ ਦੇ ਦਿਆ।
ਮੈਂ ਮਿਲ ਜਾਇਆ ਕਰਾਂ ਤੈਨੂੰ? ਆ ਜਾਇਆ ਕਰਾਂ ਤੁਹਾਡੇ ਕੋਲ? ਹੈਂ? ਮੈਨੂੰ ਫਿਰ ਤੁਸੀਂ ਇੱਥੇ ਫਿਰ ਕੀ ਖਾਣ ਨੂੰ ਦਿਆ ਕਰੋਗੇ?
ਜੋ ਤੁਸੀਂ ਕਹੋਗੇ।
ਹੈਂ, ਕੀ ਕੀ ਦਿਆ ਕਰੋਗੇ ਮੈਨੂੰ? ਚਾਹ ਪਿਆਇਆ ਕਰੋਗੇ ਮੈਨੂੰ? ਹੈਂ, ਚਾਹ ਤੂੰ ਬਣਾ ਲੈਣੀ? ਕਿਹੋ ਜਿਹੀ ਬਣਾਉਣੀ ਹੁੰਦੀ ਚਾਹ?
ਵਧੀਆ ਬਣਾ ਲੈਂਦੀ ਹਾਂ।
ਵਧੀਆ ਬਣਾਉਣੀ ਹੁੰਦੀ ਹੈਂ?
ਹਾਂਜੀ।
ਇਹ ਤੇ ਮੇਰੀ ਧੀ ਹੈ ਤੇ ਹੈਂ, ਮੇਰਾ ਸ਼ੇਰ ਪੁੱਤ ਵਾ ਇਹ ਤੇ। ਸੰਗਤ ਜੀ, ਤੁਹਾਡੇ ਸਾਹਮਣੇ ਆ, ਮੈਂ ਕੀ ਬੋਲਾਂ ਤੁਹਾਡੇ ਸਾਹਮਣੇ ਕਿ ਇੱਕ ਧੀ ਨੂੰ ਪੁੱਛਿਆ ਗਿਆ ਕਿ ਤੁਹਾਨੂੰ ਕੀ ਚਾਹੀਦਾ ਵਾ, ਉਹ ਕਹਿੰਦੇ ਪਾਪਾ ਚਾਹੀਦੇ ਨੇ।
ਹੁਣ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਹਦੇ ਵਿੱਚ, ਸਾਰਾ ਕੁਝ ਤੁਹਾਡੇ ਸਾਹਮਣੇ ਹੈ। ਜੋ ਕੁਝ ਤੁਸੀਂ ਕਰੋਗੇ ਇਸ ਧੀ ਵਾਸਤੇ ਕਰਨਾ ਹੈ। ਇਹ ਬਾਪੂ ਜੀ ਦੇ ਹੰਝੂ ਜਿਹੜੇ ਆ ਕਿ ਮੈਂ ਨਹੀਂ ਚਾਹੁੰਦਾ ਕਿ ਮੈਂ ਇਹਨਾਂ ਕੋਲ ਕੁਝ ਬੁਲਾਵਾਂ, ਕੁਝ ਹੋਰ ਤੁਹਾਡੇ ਇਹਨਾਂ ਬਾਰੇ ਹੋਰ ਕੁਝ ਦੱਸਾਂ ਤੁਹਾਨੂੰ। ਘਰ ਦੇ ਹਾਲਾਤ ਤੁਸੀਂ ਮਾੜੇ ਜਿਹੇ ਵੇਖ ਲਓ, ਤੁਸੀਂ ਘਰ ਦੇ ਹਾਲਾਤ ਵੇਖ ਲਓ, ਆ ਜਾਓ। ਘਰ ਦੇ ਹਾਲਾਤ ਵੇਖ ਲਓ ਕਿ ਆਹ ਕਮਰਾ ਵਾ, ਕੋਈ ਅਲਮਾਰੀ ਨਹੀਂ ਆ, ਕੋਈ ਅਲਮਾਰੀ ਨਹੀਂ ਆ। ਕਿਸ ਤਰ੍ਹਾਂ ਕੱਪੜੇ ਕੁੱਪੜੇ ਇੱਕ ਮਾਂ ਪਿਓ ਤੋਂ ਬਗੈਰ ਬੱਚੇ ਕਿਸ ਤਰ੍ਹਾਂ ਪਲ ਰਹੇ ਆ ਕਿ ਘਰ ਦੇ ਵਿੱਚ ਇੰਨੀ ਕੁ ਜ਼ਿਆਦਾ ਬਾਸ਼ਨਾ ਵਾ ਨਾ ਇੱਥੇ ਕਿ ਮੈਨੂੰ ਨਹੀਂ ਲੱਗਦਾ ਕਿ ਇਹਨਾਂ ਨੇ ਕੱਪੜੇ ਜਿਹੜੇ ਆ ਇਹ ਕੋਈ ਇਹਨਾਂ ਦੇ ਧੋਂਦੇ ਹੋਊਗਾ। ਇੱਥੇ ਸੌਂਦੇ ਨੇ ਇੱਥੇ, ਤੇ ਲੈਂਟਰ ਸਾਰਾ ਮੀਂਹ ਕਰਕੇ ਸਾਰਾ ਸਾਰਾ ਕਿਰ ਗਿਆ ਸਾਰਾ। ਤੇ ਸਾਨੂੰ ਸਾਰੇ ਜਣਿਆਂ ਨੂੰ ਹੰਬਲਾ ਮਾਰਨਾ ਚਾਹੀਦਾ ਵਾ ਕਿ ਇਹਨਾਂ ਦੀ ਜ਼ਿੰਦਗੀ, ਕਿੰਨੇ ਸੋਹਣੇ ਬੱਚੇ ਆ, ਇਹਨਾਂ ਦੀ ਜ਼ਿੰਦਗੀ ਸੌਖੀ ਲੰਘ ਜੇ। ਆਂਦੇ ਆ ਕਿ ਜਦੋਂ ਕੋਈ ਵਿਧਵਾ ਔਰਤ ਹੋ ਜਾਂਦੀ ਹੈ ਨਾ, ਪੁਰਾਣੇ ਸਮਿਆਂ ਦੇ ਵਿੱਚ ਆਂਦੇ ਹੁੰਦੇ ਸੀ ਕਿ ਉਹਦੀ ਜਾਇਦਾਦ ਲੱਭਣੀ ਬੜੀ ਜ਼ਰੂਰੀ ਆ ਕਿ ਜਦੋਂ ਧੀ ਵਿਆਹੀ ਦੀ ਆ, ਨਾ ਜਾਣੇ ਕਰਕੇ ਵੀ ਕਿਸੇ ਇਹ ਉਹਦੇ ਘਰ ਵਾਲੇ ਨੂੰ ਕੁਛ ਹੋ ਜਾਂਦਾ ਵਾ ਕਿ ਉਹਦੇ ਕੋਲ ਪੈਸਾ ਟਕਾ ਹੋਵੇ, ਆਪਣੀ ਜ਼ਿੰਦਗੀ ਕੱਢ ਸਕਦੀ ਹੈ। ਜਦੋਂ ਪੈਸਾ ਵੀ ਨਾ ਹੋਵੇ, ਆਦਮੀ ਨਾ ਹੋਵੇ, ਪਿਓ ਵੀ ਨਾ ਹੋਵੇ, ਮਾਂ ਵੀ ਨਾ ਹੋਵੇ, ਉਦੋਂ ਫਿਰ ਜ਼ਿੰਦਗੀ ਕਰੂਗੀ ਕੀ? ਲੋਕੀ ਤਾਨੇ ਮਾਰਨਗੇ, ਲੋਕੀ ਤਮਾਸ਼ਾ ਵੇਖਦੇ ਸਾਰੇ। ਤੇ ਅਸੀਂ ਤਮਾਸ਼ਾ ਨਾ ਵੇਖੀਏ, ਇਸ ਧੀ ਦਾ ਗੁਹਾਰ ਤੁਹਾਡੇ ਤੱਕ ਪਹੁੰਚਾਈ ਆ। ਮੈਨੂੰ ਨਹੀਂ ਪਤਾ ਕਿ ਮੈਂ ਇੰਨੀ ਦੂਰ ਕਦੀ ਨਹੀਂ ਗਿਆ, ਇੰਨੀ ਦੂਰ 50 ਕਿਲੋਮੀਟਰ, 70 ਕਿਲੋਮੀਟਰ, 60 ਕਿਲੋਮੀਟਰ ਦੇ ਏਰੀਏ ਦੇ ਵਿੱਚ ਰਹੀਦਾ ਵਾ, ਪਰ ਆ ਮੈਨੂੰ ਲੱਗਦਾ ਵਾ ਕਿ ਇਹ ਧੀ ਮੇਰੀ ਮੈਨੂੰ ਖਿੱਚ ਕੇ ਲੈ ਕੇ ਆਈ, ਇਹ ਧੀ ਮੇਰੀ ਮੈਨੂੰ ਖਿੱਚ ਕੇ ਲੈ ਕੇ ਆਈ ਆ। ਘਰ ਦੇ ਹਾਲਾਤ ਤੁਸੀਂ ਵੇਖ ਸਕਦੇ ਜੀ, ਘਰ ਦੇ ਹਾਲਾਤ ਬਹੁਤ ਜ਼ਿਆਦਾ ਬੱਦਰ ਨੇ। ਤੇ ਬੱਚਿਆਂ ਨੇ ਗੁਹਾਰ ਵਾ ਕਿ ਸਾਨੂੰ ਸਾਈਕਲ ਚਾਹੀਦੇ ਨੇ, ਤਿੰਨਾਂ ਬੱਚਿਆਂ ਨੂੰ ਸਾਈਕਲ ਚਾਹੀਦੇ ਨੇ। ਸਾਈਕਲ ਤੇ ਪ੍ਰੋਵਾਈਡ ਮਹਾਰਾਜ ਦੀ ਕਿਰਪਾ ਨਾਲ ਹੋਣਗੇ ਜ਼ਰੂਰ, ਤੁਸੀਂ ਕਰੋਗੇ ਸਾਰੇ ਜਾਣੇ। ਪਰ ਇੱਥੇ ਹਾਲਾਤ ਤੁਸੀਂ ਸਾਰੇ ਜਾਣੇ ਵੇਖ ਸਕਦੇ ਜੇ, ਘਰ ਦੇ ਹਾਲਾਤ ਕਿਹੋ ਜਿਹੇ ਨੇ। ਮੀਂਹ ਦਾ ਦੌਰ ਵਾ ਤੇ ਆਪਣਾ ਸਿਰ ਢੱਕਣ ਦੇ ਲਈ ਜਿਹੜੀ ਛੱਤ ਮਿਲੀ ਆ, ਉਸ ਛੱਤ ਦੇ ਥੱਲੇ ਬੈਠੇ ਨੇ। ਤੇ ਬਾਪੂ ਜੀ ਦਾ ਜਿਹੜਾ ਰੋਣਾ ਵਾ ਉਹ ਮੇਰੇ ਕੋਲ ਨਹੀਂ ਝੱਲਿਆ ਜਾਂਦਾ, ਮੇਰੇ ਕੋਲ ਨਹੀਂ ਝੱਲਿਆ ਜਾਂਦਾ। ਲਓ ਜੀ, ਇਹ ਨਾ ਪਾਪਾ ਨੇ ਭੇਜੇ ਪੁੱਤ,
ਨਹੀਂ, ਪਾਪਾ ਨੇ।
ਪਾਪਾ ਨੇ ਭੇਜੇ ਪੁੱਤ, ਪਾਪਾ ਨੇ ਭੇਜੇ ਆ।
ਲੈ ਲਾ ਪੁੱਤ, ਲੈ ਲਾ, ਲੈ ਲਾ, ਲੈ ਲਾ।
ਲੈ ਮੇਰਾ ਪੁੱਤ ਹੈ, ਪਾਪਾ ਨੇ ਭੇਜੇ। ਬਾਪੂ ਜੀ, ਇਹ ਤੁਸੀਂ, ਅਸੀਂ ਤੁਹਾਡੇ ਕੋਲ ਨਾ ਇੱਕ ਹਫ਼ਤੇ ਤੱਕ ਆਵਾਂਗੇ ਫਿਰ। ਤੇ ਬਾਪੂ ਜੀ, ਅਸੀਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲਬਾਤ ਕਰ ਲਈਏ। ਘਰ 'ਚ ਕਿਸ ਚੀਜ਼ ਦੀ ਲੋੜ ਹੈ?
ਘਰ 'ਚ ਜੀ ਇੱਕ ਘਰ ਬਣ ਜਾਏ, ਭਰਤੀ ਪਾਉਣ ਵਾਲੀ ਆ, ਸਾਡੇ ਕੋਲ ਵੀ ਨਹੀਂ ਹੁੰਦੀ।
ਹਾਂਜੀ,
ਭਰਤੀ ਪੈਣ ਵਾਲੀ ਉਹ ਵੀ ਨਹੀਂ ਹੁੰਦੀ।
ਭਰਤੀ ਪੈਣ ਵਾਲੀ ਹੈ,
ਘਰ ਬਣਨ ਵਾਲਾ ਸੀ, ਇਹ ਵੀ ਨਹੀਂ ਬਣ ਰਿਹਾ।
ਮਤਲਬ ਕਿ ਇਸੇ ਚੀਜ਼ ਨੂੰ ਰਿਪੇਅਰ ਕਰ ਦਈਏ ਇਹਨੂੰ।
ਇਸ ਨੂੰ ਇੱਦਾਂ ਹੋ ਜੀ।
ਹਾਂਜੀ, ਤੁਹਾਡਾ ਘਰ ਰਿਪੇਅਰ ਹੋ ਜੇ?
ਇਹ ਉੱਚਾ ਕਰਨਾ ਪੈਣਾ ਨਾ, ਇੱਥੇ ਪਾਣੀ ਆ ਜਾਂਦਾ ਆ।
ਪਾਣੀ ਆ ਜਾਂਦਾ ਅੰਦਰ?
ਹਾਂਜੀ, ਜਦ
ਫਿਰ ਕੱਢਦਾ ਕੌਣ ਪਾਣੀ?
ਇਹ ਕੰਧ ਕਰਤੀ ਨਾ।
ਪਾਣੀ ਪਾਪਾ ਕੱਢਦੇ ਸੀਗੇ।
ਇੱਕ ਮਿੰਟ। ਹਾਂਜੀ,
ਪਾਣੀ ਪਾਪਾ ਕੱਢਦੇ ਸੀਗੇ, ਹੁਣ ਚਾਚਾ ਕੱਢ ਦਿੰਦਾ ਵਾ।
ਇਹ ਤੁਸੀਂ ਨਾਲ ਕੱਢਦੇ?
ਹਾਂਜੀ।
ਤੁਸੀਂ ਵੀ ਨਾਲ ਕੱਢਦੇ ਹਨਾ?
ਹਾਂਜੀ।
ਚਲੋ, ਮੈਂ ਤੁਹਾਡੇ ਪਾਪਾ ਨੂੰ ਨਾ ਸੁਨੇਹਾ ਦੇ ਦੂੰਗਾ ਕਿ ਗੁਰਲੀਨ ਨੂੰ ਜਾ ਕੇ ਮਿਲਣ, ਠੀਕ ਹੈ? ਤੇ ਖੁਸ਼ ਹੋਣ ਫਿਰ, ਖੁਸ਼ ਹੈ। ਰੋਣਾ ਨਹੀਂ ਆਪਾਂ, ਠੀਕ ਹੈ? ਰੋਣਾ ਨਹੀਂ ਹੈ। ਹੈਂ? ਇੱਕ ਬੱਚੀ ਪਾਓ, ਇੱਕ ਹੋਰ ਖੜੇ ਹੋ ਕੇ। ਇਹ ਮੇਰੀ ਧੀ ਹੈ, ਸਦਾ ਸੁਖੀ, ਸਦਾ ਸੁੱਖ ਮੰਨਣਾ ਤੁਸੀਂ। ਬਾਪੂ ਜੀ, ਮੈਂ ਵੇਖਿਆ ਵਾ ਕਿ ਇਹ ਬੱਚਾ ਥੋੜ੍ਹਾ ਜਿਹਾ ਘੱਟ ਬੋਲਦਾ।
ਹਾਂਜੀ।
ਮੈਂ ਥੋੜ੍ਹੇ ਬਹੁਤੇ ਬੁਲਾਉਣ ਦੀ ਵੀ ਕੋਸ਼ਿਸ਼ ਕੀਤੀ ਹੈ, ਇਹਦਾ ਕਾਰਨ ਕੀ ਇਹਦਾ?
ਕਾਰਨ ਇਹ ਹੈ ਵੀ ਦਿਮਾਗ ਨਹੀਂ ਕੰਮ ਕਰਦਾ ਪੂਰਾ। ਕਈ ਵਾਰ ਤਾਂ ਬੜਾ ਸੋਹਣਾ ਬੋਲਦਾ, ਫੇਰ ਬੋਲਦਾ ਨਹੀਂ।
ਇਹ ਬੋਲਦਾ।
ਹਾਂ।
ਤੇ ਮੈਂ ਇੱਕ ਤੁਹਾਡੇ ਗੁਆਂਢ ਤੋਂ ਵੀ ਸੁਣਿਆ ਸੀ ਕਿ ਇਹ ਬੱਚਾ 7-8 ਸਾਲ ਦਾ ਸੀ ਜਦੋਂ ਬੋਲਣ ਲੱਗਾ।
ਹਾਂਜੀ, ਇੱਦਾਂ ਹੀ।
ਇੱਦਾਂ ਹੀ ਹੈ।
ਹਾਂਜੀ।
ਬਾਕੀ ਆਹ ਧੀ ਦੇ ਪੈਰਾਂ ਪਿੱਛੇ ਤੁਹਾਨੂੰ ਸਾਰਿਆਂ ਨੂੰ ਮਿਲਣਾ ਜੀ ਸਾਰਾ।
ਠੀਕ ਹੈ।
ਇਹ ਧੀ ਦੇ ਪੈਰ, ਇਹ ਧੀ ਦਾ ਇੰਨਾ ਕੁ ਜ਼ਿਆਦਾ ਸਤਿਕਾਰ ਕਰਨਾ, ਇੰਨਾ ਕੁ ਜ਼ਿਆਦਾ ਪਿਆਰ ਕਰਨਾ ਇਹਨੂੰ, ਹੈ ਨਾ?
ਹਾਂਜੀ। ਬਿਲਕੁਲ, ਬਹੁਤ ਕਰੀਦਾ।
ਦਾਦੂ ਪਿਆਰ ਕਰਦੇ ਕਿੰਨਾ ਕੁ?
ਹਾਂਜੀ, ਬਹੁਤ ਜ਼ਿਆਦਾ।
ਪਾਪਾ ਜਿੰਨਾ ਪਿਆਰ ਕਰਦੇ?
ਹਾਂਜੀ।
ਪਾਪਾ ਜਿੰਨਾ ਪਿਆਰ ਕਰਦੇ?
ਹਾਂਜੀ।
ਹਾਂਜੀ, ਪਾਪਾ ਜ਼ਿਆਦਾ ਕਰਦੇ ਕਿ ਦਾਦੂ ਜ਼ਿਆਦਾ ਕਰਦੇ?
ਪਾਪਾ।
ਹੈਂ?
ਪਾਪਾ।
ਪਾਪਾ। ਮੇਰੇ ਪੁੱਤ ਨੇ ਰੋਣਾ ਨਹੀਂ, ਠੀਕ ਹੈ? ਮੈਂ ਫੇਰ ਆਊਂਗਾ, ਮੈਂ ਆਇਆ ਕਰਾਂ ਪੱਕਾ? ਚਲੋ ਠੀਕ ਹੈ, ਬਾਏ ਜੀ।
ਚੰਗਾ।
ਚੰਗਾ ਜੀ, ਇੱਥੋਂ ਦਿਓ ਸਾਨੂੰ ਇਜਾਜ਼ਤ। ਇਸ ਵੀਡੀਓ ਦੇ ਵਿੱਚ ਤੁਸੀਂ ਸਾਰਾ ਕੁਝ ਵੇਖ ਲਿਆ ਕਿ ਇਹਨਾਂ ਨੂੰ ਕਿਸ ਚੀਜ਼ ਦੀ ਲੋੜ ਆ, ਤੁਹਾਡਾ ਸਾਰਿਆਂ ਦਾ ਸਾਥ ਦੀ ਲੋੜ ਆ। ਬੱਚੇ ਨੂੰ ਮੈਂ ਪਹਿਲਾਂ ਵੀ ਦਰਿਆਫਤ ਕਰ ਚੁੱਕਾ ਵਾਂ ਕਿ ਬੱਚੇ ਨੂੰ ਮੈਂ ਪੁੱਛਿਆ ਵਾ ਕਿ ਤੁਹਾਨੂੰ ਕਿਸ ਚੀਜ਼ ਦੀ ਲੋੜ ਆ, ਆਂਦੇ ਮੈਨੂੰ ਕਿਸੇ ਚੀਜ਼ ਦੀ ਲੋੜ ਨਹੀਂ ਆ, ਸਾਨੂੰ ਪਾਪਾ ਚਾਹੀਦੇ ਨੇ। ਪਾਪਾ ਮੈਂ ਕਹਿਣਾ ਨਹੀਂ ਚਾਹੁੰਦਾ, ਹੈ ਨਾ। ਚਲੋ ਇੱਥੋਂ ਦਿਓ ਸਾਨੂੰ ਇਜਾਜ਼ਤ। ਤੁਹਾਡਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਓ ਤਾਂ ਜੋ ਇਹਨਾਂ ਦੀ ਸੇਵਾ ਤੁਸੀਂ ਸਾਰੇ ਜਾਣੇ ਕਰ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਝ ਲਓ,
ਠੀਕ।
ਮੈਨੂੰ ਬਹੁਤ ਜ਼ਿਆਦਾ ਹੈਗਾ ਵਾ ਕਿ ਜਦੋਂ ਬਜ਼ੁਰਗ ਰੋਵੇ ਨਾ, ਉਦੋਂ ਨਹੀਂ ਮੇਰੇ ਕੋਲ ਹੋਣਾ।
ਹਾਂਜੀ। ਠੀਕ ਹੈ।
ਇੱਕ ਬੱਚੇ ਤੇ ਇੱਕ ਬਜ਼ੁਰਗ, ਕੋਈ ਵੀ ਰੋਵੇ ਨਹੀਂ ਜਰਿਆ ਜਾਂਦਾ।
ਠੀਕ। ਨਹੀਂ ਕਰਨਾ, ਠੀਕ ਹੈ।
ਨਹੀਂ, ਤੁਸੀਂ ਰੋਵੋਗੇ ਨਾ ਫਿਰ ਇਹਨਾਂ ਨੇ ਰੋਣਾ
ਠੀਕ। ਨਹੀਂ, ਉੱਦਾਂ ਤਾਂ ਨਹੀਂ ਰੋਂਦੇ, ਇੱਦਾਂ ਥੋੜ੍ਹਾ ਜਿਹਾ ਹੋ ਗਿਆ ਨਾ, ਫਰਕ ਪੈ ਜਾਂਦਾ,
ਹੈਂ।
ਕੋਈ ਗੱਲ ਨਹੀਂ।
ਚੰਗਾ ਚੰਗਾ ਬਾਪੂ ਜੀ, ਦਿਓ ਇਜਾਜ਼ਤ।
ਦਿਲ 'ਚ ਆ ਜਾਂਦਾ। ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਚੰਗਾ ਪੁੱਤ, ਬਾਏ। ਹੈਲੋ।
ਬਾਏ ਕਰ ਦੋ।